ਕੀ ਨਾਂ ਤੁਹਾਡਾ?
ਮੇਰਾ ਨਾਮ ਰਾਜਨ ਹੈ ਜੀ ਸਰ।
ਕਿੱਥੋਂ ਦੇ ਰਹਿਣੇ ਵਾਲੇ?
ਮੈਂ ਪੁਰਾਣਾ ਰਾਜਪੁਰਾ ਜੀ, ਗਾਂਧੀ ਕਲੋਨੀ।
ਇਹ ਕਿੱਦਾਂ ਆਟੋ ਹੋਇਆ ਜੀ ਤੁਹਾਡਾ ਇਹ?
ਇਹ ਮੇਰੇ ਤੋਂ ਸਰ 3:30 ਵਜੇ ਰਾਤ ਨੂੰ, 16 ਤਰੀਕ ਦੀ ਰਾਤ ਨੂੰ ਵੀ ਸਵੇਰ ਨੂੰ ਜੀ, ਤੇ ਮੇਰੇ ਤੋਂ ਆਟੋ ਖੋਹ ਲਿਆ ਜੀ ਇਹਨਾਂ ਨੇ ਪਿਸਟਲਾਂ ਦਿਖਾ ਕੇ ਮੁੰਡਿਆਂ ਨੇ।
ਤੁਸੀਂ ਕਿੱਥੇ ਖੜੇ ਸੀਗੇ?
ਮੈਂ ਜੀ ਉਰੇ ਮੈਂ ਬਾਈਪਾਸ ਤੇ ਖੜਾ ਤਾ ਜੀ। ਮੈਨੂੰ ਹੋਰ ਤੋਂ ਵੀ ਐਵੇਂ ਕਰਕੇ ਲੈ ਗਏ ਵੀ ਸਵਾਰੀ ਦੇ ਰੇਟ 'ਚ। ਮੈਨੂੰ ਕਹਿੰਦੇ ਜੀਰਕਪੁਰ ਜਾਣਾ, ਤੇ ਰਸਤੇ 'ਚ ਜਾ ਕੇ ਮੁੰਡਿਆਂ ਨੇ ਮੈਨੂੰ ਪਿਸਟਲਾਂ ਦਿਖਾ ਕੇ ਤੇ ਮੇਰੇ ਤੋਂ ਆਟੋ ਖੋਹ ਲਿਆ ਜੀ ਇਹਨਾਂ ਨੇ।
ਅੱਛਾ।
ਹਾਂਜੀ।
ਕੁਝ ਹੋਰ ਕਿਹਾ ਤੁਹਾਨੂੰ ਉੱਥੇ ਉਹਨਾਂ ਨੇ? ਕੀ ਕੀ ਲੈ ਗਏ ਸੀਗੇ ਤੁਹਾਡੇ?
ਨਹੀਂ, ਮੈਨੂੰ ਕਹਿੰਦੇ ਨੇ ਤਾਂ ਤੈਨੂੰ ਜਾਨ ਤੋਂ ਮਾਰ ਦਾਂਗੇ, ਵੀ ਥੱਲੇ ਹੋ ਜਾ, ਵੀ ਨਿਕਲ ਜਾ। ਗਾਲਾਂ ਗੂਲਾਂ ਕੱਢ ਕੇ ਇਹਨਾਂ ਨੇ ਮੈਨੂੰ ਤਾਰ ਕੇ ਤੇ ਆਪ ਵੀ ਭੱਜ ਗਏ ਉੱਥੋਂ।
ਕਿੱਥੋਂ ਦੇ ਰਹਿਣੇ ਵਾਲੇ, ਕੋਈ ਪਤਾ ਲੱਗਿਆ?
ਇਹ ਨਹੀਂ ਪਤਾ ਸਰ, ਇਹਨਾਂ ਦਾ ਪੁਲਿਸ ਨੂੰ ਪਤਾ ਜੀ।
ਕੀ ਕੀ ਲੈ ਗਏ ਸੀਗੇ ਤੁਹਾਡਾ?
ਹਾਂਜੀ, ਮੇਰਾ ਸਰ ਆਟੋ, ਮੋਬਾਈਲ ਤੇ ਪੈਸੇ ਲੈ ਗਏ ਜੀ।
ਇਹ ਕੀ ਚੀਜ਼ ਸੀਗੇ?
ਕਿੰਨੇ ਪੈਸੇ ਸੀਗੇ?
ਇਹ ਜੀ ਪਿੱਛੇ ਕਾਰ 'ਚ ਤੇ ਸੀ, ਆਪਣੀ ਪਿੱਛੇ ਕਾਰ ਤੇ ਜੀ ਇਹਨਾਂ ਦੇ।
ਜਦੋਂ ਤੁਹਾਡੇ ਨਾਲ ਗੱਲ ਹੋਈ ਉਦੋਂ ਕਾਰ 'ਚ ਬੈਠੇ ਸੀਗੇ?
ਨਹੀਂ ਨਹੀਂ, ਵੀ ਦੋ ਦੋ ਮੁੰਡੇ ਬਾਹਰ ਤੇ ਜੀ, ਵੀ ਇਹ ਜਿਹੜੀ ਕਾਰ ਤੀ ਜੀ ਇਹ ਬਾਅਦ 'ਚ ਪਿੱਛੇ ਲੱਗੀ ਜੀ ਮੇਰੇ।
ਨਹੀਂ ਨਹੀਂ, ਜਦੋਂ ਤੁਹਾਡੇ ਨਾਲ ਗੱਲ ਕੀਤੀ ਇਹਨਾਂ ਨੇ ਉਦੋਂ ਕਾਰ 'ਚ ਉਤਰੇ ਸੀਗੇ ਇਹ?
ਹਾਂਜੀ। ਹਾਂਜੀ, ਇਹ ਕਾਰ 'ਚੋਂ ਉਤਰੇ ਜੀ।
ਤੁਹਾਨੂੰ ਕਿਹਾ ਵੀ ਜੀਰਕਪੁਰ ਜਾਣਾ ਹੈ?
ਹਾਂਜੀ, ਜੀਰਕਪੁਰ ਜਾਣਾ ਜੀ ਦੋ ਜਣਿਆਂ ਨੇ।
ਤੇ ਤੁਸੀਂ
ਆਪਣੇ ਮਤਲਬ ਕਿ ਜ਼ਿਲ੍ਹੇ ਤੋਂ ਉਤਾਰ ਕੇ ਗਏ ਸੀਗੇ, ਉਸ ਤੋਂ ਬਾਅਦ ਤੁਸੀਂ ਪੁਲਿਸ ਤੇ ਕਾਰ ਮਤਲਬ ਕਿਹਨੂੰ, ਪ੍ਰਸ਼ਾਸਨ ਨੂੰ ਬੁਲਾਇਆ ਸੀ, ਪੁਲਿਸ ਨੂੰ ਬੁਲਾਇਆ ਸੀ, ਕਿਹਨੂੰ ਬੁਲਾਇਆ?
ਹਾਂਜੀ, ਮੈਂ ਪੁਲਿਸ ਨੂੰ ਫੋਨ ਕੀਤਾ ਜੀ 100 ਨੰਬਰ ਤੇ ਜੀ, ਤੇ ਵੀ ਸਵੇਰੇ 6 ਵਜੇ ਜੀ ਮੇਰੇ ਕੋਲ DSP ਸਾਹਿਬ ਜੀ ਦਾ ਫੋਨ ਆ ਗਿਆ ਸੀ ਜੀ। ਉੱਥੇ ਵੀ ਮੌਕੇ ਵਾਰਦਾਤ ਤੇ ਪਹੁੰਚ ਗਏ ਤੇ ਜੀ ਉਹ। ਹਾਂਜੀ, ਤੇ ਬਾਅਦ ਚ SHO ਸਾਹਿਬ ਨੇ ਸਾਰਾ ਦਿਨ ਮੇਰੀ ਮਦਦ ਕੀਤੀ ਜੀ, ਮੈਨੂੰ ਆਟੋ ਤੇ ਮੇਰਾ ਮੋਬਾਈਲ ਰਿਕਵਰ ਕਰਾ ਦਿੱਤਾ ਜੀ।
ਮਤਲਬ ਪੁਲਿਸ ਵਾਲਿਆਂ ਨੇ 24 ਘੰਟੇ ਦੇ ਵਿੱਚ ਵਿੱਚ
ਹਾਂਜੀ, 24 ਘੰਟੇ ਤੋਂ ਵੀ ਪਹਿਲਾਂ ਹੀ ਵੀ ਰਿਕਵਰ ਕਰ ਲਿਆ ਜੀ ਇਹਨਾਂ ਨੇ, ਮੁੰਡੇ ਫੜ ਲਏ ਜੀ ਤੇ ਆਟੋ ਵਗੈਰਾ ਲੈ ਲਏ ਜੀ। ਇਹਨਾਂ ਦਾ ਬਹੁਤ ਧੰਨਵਾਦ ਜੀ ਪੁਲਿਸ ਦਾ ਜੀ।
ਬਹੁਤ ਮਿਹਰਬਾਨੀ। ਸਰ, ਜਿਹੜੀ ਪੀਸੀ ਰੱਖੀ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਜੀ, ਮਾਨਯੋਗ DIG Patiala range Shri Kuldeep Singh Chahal ਤੇ SSP Patiala Shri Varun Sharma ji ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਪਟਿਆਲਾ ਪੁਲਿਸ ਆ, ਉਹ ਹਮੇਸ਼ਾ ਹੀ ਜਿਹੜੀ ਨਸ਼ੇ ਨੂੰ ਸਮੇਂ ਸਿਰ ਡਿਟੈਕਟ ਕਰਨ ਦੇ ਵਿੱਚ ਕਾਮਯਾਬ ਰਹੀ ਆ। ਸਾਡੇ ਕੋਲ ਇੱਕ 16 ਤਰੀਕ ਨੂੰ ਰਾਜਨ ਸਨ ਆਫ ਬੂਟਾ ਰਾਮ, ਜਿਹੜੇ ਪੁਰਾਣੇ ਰਾਏਪੁਰੇ ਦੇ ਰਹਿਣ ਵਾਲੇ ਆ, ਉਹਨਾਂ ਨੇ ਇੱਕ ਜਿਹੜਾ ਉਹਨਾਂ ਨਾਲ ਇੱਕ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਉਹ ਉਹਨਾਂ ਦੇ ਕਹਿਣ ਮੁਤਾਬਕ ਉਹ 16 ਤਰੀਕ ਨੂੰ ਸਵੇਰੇ 3:15 ਵਜੇ ਗਗਨ ਚੌਂਕ ਖੜਾ ਸੀ ਆਟੋ ਲੈ ਕੇ। ਕੀ ਹੁੰਦਾ, ਤਿੰਨ ਬੰਦੇ ਗੱਡੀ ਵਿੱਚ ਆਉਂਦੇ ਆ, ਜਿਹਦੇ ਵਿੱਚੋਂ ਦੋ ਬੰਦੇ ਉਤਰ ਕੇ ਉਹਨਾਂ ਨੂੰ ਜੀਰਕਪੁਰ ਜਾਣ ਵਾਸਤੇ ਉਹਦੇ ਨਾਲ ਗੱਲ ਕਰਦੇ ਆ ਤੇ 1000 ਰੁਪਏ ਦੇ ਵਿੱਚ ਗੱਲ ਤੈਅ ਹੁੰਦੀ ਹੈ 5-500 ਦੋਨਾਂ ਦੀ। ਤੇ ਉਸ ਤੋਂ ਬਾਅਦ ਉਹ ਦੋਨੋਂ ਨੂੰ ਨਾਲ ਲੈ ਕੇ ਜਿਹੜਾ ਆਪਣੇ ਆਟੋ ਦੇ ਵਿੱਚ ਬਿਠਾ ਕੇ ਜੀਰਕਪੁਰ ਵੱਲ ਨੂੰ ਚਲੇ ਜਾਂਦੇ ਆ। ਤੇ ਉਹ ਅੱਗੇ CNG pump ਤੋਂ CNG ਪਵਾ ਕੇ ਜਦੋਂ ਅੱਗੇ ਨਿਕਲਦੇ ਆ, ਪ੍ਰਾਈਮ ਹੱਬ ਕੋਲ ਜਾ ਕੇ ਜਿਹੜੇ ਉਹ ਦੋਨੇ ਮੁੰਡੇ ਆ, ਉਹ ਉਹਨਾਂ ਚੋਂ ਇੱਕ ਜਿਹੜਾ ਮੁੰਡਾ ਉਹ ਆਪਣੇ ਉਹਦੇ ਡਰਾਈਵਰ ਦੇ, ਜਿਹੜਾ ਆਟੋ ਡਰਾਈਵਰ ਆ, ਉਹਦੇ ਕੰਨ ਤੇ ਪਿਸਟਲ ਤਾਣ ਕੇ ਉਹਨੂੰ ਕਾਬੂ ਵਿੱਚ ਕਰ ਲੈਂਦਾ ਤੇ ਉਹਨੂੰ ਪਿੱਛੇ ਬਿਠਾ ਲੈਂਦਾ ਤੇ ਆਪ ਆਟੋ ਚਲਾਉਣ ਲੱਗ ਜਾਂਦੇ ਆ। ਤੇ ਆਲਮਪੁਰ ਕੱਟ ਤੇ ਜਾ ਕੇ ਉਹਨੂੰ ਆਟੋ ਚੋਂ ਉਤਾਰ ਕੇ ਤੇ ਆਟੋ ਯੂ ਟਰਨ ਮਾਰ ਕੇ ਤੇ ਨਿਕਲ ਜਾਂਦੇ ਆ ਉੱਥੋਂ। ਜਦੋਂ ਸਾਡੇ ਕੋਲੇ ਇਨਸੀਡੈਂਟ ਰਿਪੋਰਟ ਹੋਇਆ ਤਾਂ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ। ਪਰਚਾ ਦਰਜ ਜਿਹੜਾ ਸਾਡੇ ਕੋਲ 90 ਨੰਬਰ FIR 16/8/25 ਦੇ ਅੰਡਰ ਸੈਕਸ਼ਨ 309, 3 ਤੇ 61 BNS ਤੇ 25 54 59 ਤਹਿਤ ਅਸੀਂ ਪਰਚਾ ਦਰਜ ਕੀਤਾ। ਦੌਰਾਨੇ ਤਫਤੀਸ਼ ਜਿਹੜਾ ਸਾਡੇ ਕੋਲੇ ਟੈਕਨੀਕਲ ਤੇ ਜਿਹੜੀ ਹੈਲਪ ਦੇ ਨਾਲ ਅਸੀਂ ਇਸ ਦਾ ਜਿਹੜਾ CCTV ਕੈਮਰੇ ਚੈੱਕ ਕੀਤੇ ਆ, ਤਾਂ ਦੌਰਾਨੇ ਤਫਤੀਸ਼ ਅਸੀਂ ਇਹਦੇ ਵਿੱਚੋਂ ਜਿਹੜਾ ਗੱਡੀ ਨੰਬਰ ਸਾਨੂੰ ਜੋ ਅਸੀਂ ਫਾਈਂਡ ਆਊਟ ਕੀਤਾ PB01D 3370 Wagon R ਗੱਡੀ, ਤੇ ਉਹ ਗੱਡੀ ਆਇਡੈਂਟੀਫਾਈ ਕਰਕੇ ਉਹ ਜਿਹੜੀ ਗੱਡੀ ਆ ਉਹ ਸਾਨੂੰ ਲੁਧਿਆਣੇ ਦੇ ਕਿਸੇ ਐਡਰੈਸ ਤੇ ਮਿਲੀ। ਜਦੋਂ ਅਸੀਂ ਇਹਦੇ ਵਿੱਚ ਅੱਗੇ ਤਹਿਕੀਕਾਤ ਕੀਤਾ ਤਾਂ ਸਾਨੂੰ ਕੀ 17 ਤਰੀਕ ਨੂੰ ਸ਼ਾਮ ਨੂੰ ਸਾਡੇ ਦੌਰਾਨੇ ਤਫਤੀਸ਼ ਜਿਹੜੀ ਇਹ ਅਸੀਂ ਗੱਡੀ ਆ, ਜਦੋਂ ਸਾਡੀ ਜਿਹੜੀ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ, ਸਮੇਤ ਤਿੰਨੇ ਜਿਹੜੇ ਇਹਦੇ ਵਿੱਚ ਜਿਹੜੇ ਬੰਦੇ ਬੈਠੇ ਸੀ, ਇਹ ਇਹਨਾਂ ਨੂੰ ਅਸੀਂ ਹਾਈਵੇ ਤੋਂ ਰਾਉਂਡ ਅਪ ਕੀਤਾ ਤੇ ਰਾਉਂਡ ਅਪ ਕਰਕੇ ਪੁੱਛਗਿੱਛ ਤੇ ਪਤਾ ਲੱਗਿਆ ਕਿ ਇਹ ਬੰਦਿਆਂ ਨੇ ਉਸ ਰਾਤ ਸਵੇਰੇ ਵਾਰਦਾਤ ਕੀਤੀ। ਇਹਨਾਂ ਨੂੰ ਅਸੀਂ ਅਰੈਸਟ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ। ਦੌਰਾਨੇ ਪੁਲਿਸ ਰਿਮਾਂਡ ਸਾਡੇ ਕੋਲ ਇਹਨਾਂ ਨੇ ਇਹ ਮੰਨਿਆ ਕਿ ਅਸੀਂ 16 ਤਰੀਕ ਦੀ ਸਵੇਰ ਇਹ ਜਿਹੜੀ ਵਾਰਦਾਤ ਕੀਤੀ ਹੈ ਜੀ।
ਸਰ, ਇਹ ਗੱਡੀ ਦੇ ਵਿੱਚ ਕੀ ਰੋਲ ਹੈ ਜੀ?
ਇਹ ਐਕਚੁਅਲੀ ਇਹ ਤਿੰਨੇ ਜਿਹਦੇ ਵਿੱਚ ਨਾਮ ਨੇ Rahul son of Rajinder Kumar, Shimlapuri Ludhiana, Sunny Chauhan son of Pawan Chauhan, ਗਲੀ number 6 Basant Nagar Shimlapuri, Parminder Singh son of Davinder Pal Singh ਵਾਸੀ ਮਕਾਨ ਨੰਬਰ ਗਲੀ ਨੰਬਰ 10 ਸੂਰਜ ਨਗਰ ਟੇਢੀ ਰੋਡ ਲੁਧਿਆਣਾ। ਇਹ ਤਿੰਨੇ ਲੁਧਿਆਣੇ ਦੇ ਰਹਿਣ ਵਾਲੇ ਆ ਤੇ ਇਹ ਵੈਗਨਰ ਗੱਡੀ 'ਚ ਇੱਥੇ ਆਏ ਸੀ। ਇਹ ਇੱਕ ਜਿੱਦਾਂ ਕਿਸੇ ਵਾਰਦਾਤ ਕਰਨ ਦੇ ਇਰਾਦੇ ਨਾਲ ਆਏ ਸੀ ਇਹ ਤਿੰਨੇ ਬੰਦੇ। ਇਹ ਤਿੰਨੇ ਲੁਧਿਆਣੇ ਦੇ ਆ ਤੇ ਜਿਹੜੀ ਵੈਗਨਰ ਗੱਡੀ 'ਚ ਇੱਥੇ ਆਏ ਤੇ ਵਾਪਸੀ ਤੇ ਇਹਨਾਂ 'ਚੋਂ ਦੋ ਬੰਦੇ ਆਟੋ 'ਚ ਬੈਠ ਗਏ ਤੇ ਇੱਕ ਜਿਹੜਾ ਗੱਡੀ ਜਿਹੜੀ ਜਿਹਨੇ ਗੱਡੀ ਪਿੱਛੇ ਲਾਈ ਤੇ ਉਸ ਤੋਂ ਬਾਅਦ ਇਹ ਸਮੇਤ ਗੱਡੀ ਤੇ ਸਮੇਤ ਆਟੋ ਇੱਥੋਂ ਨਿਕਲ ਗਏ।
ਸਰ, ਤੁਹਾਡੇ ਕਹਿਣ ਤੋਂ ਭਾਵ ਵੀ ਜਿਹੜੀ ਗੱਡੀ ਵਾਲਾ ਹੈਗਾ ਜੀ, ਉਹਦਾ ਪਿੱਛਾ ਕਰਦੇ ਕਰਦੇ ਉਹਨਾਂ ਦੇ ਪਿੱਛੇ ਚਲੇ ਗਏ?
ਜੀ, ਮਤਲਬ ਕਿ ਹਾਂ, ਸਾਡੀ ਜਿਹੜੀ ਟੈਕਨੀਕਲ ਜੋ ਅਸੀਂ ਦੌਰਾਨੇ ਤਫਤੀਸ਼ ਕਲੀਅਰ ਹੋਇਆ ਤੇ ਸਾਡੀ ਜਿਹੜੀ ਤਫਤੀਸ਼ ਇਹ ਹੋਇਆ ਵੀ ਜਿਹੜੀ ਗੱਡੀ ਤੇ ਆਟੋ ਦੋਨੇ ਇਕੱਠੇ ਨਿਕਲੇ ਇੱਥੋਂ ਰਾਏਪੁਰੇ ਤੋਂ ਤੇ ਤਿੰਨੇ ਬੰਦੇ ਆਪਣੀ ਵੈਗਨਰ ਗੱਡੀ 'ਚ ਵਾਰਦਾਤ ਕਰਨ ਆਏ ਸੀ।
ਤੇ ਥ੍ਰੀ ਵੀਲਰ ਜਿਹੜਾ ਜਿਹੜਾ ਕੀ ਹੈ, ਮਤਲਬ ਗੱਡੀ ਵਾਲਿਆਂ ਨੂੰ ਵਾਚ ਕਰਨ ਲੱਗ ਗਏ ਪਿੱਛੋਂ।
ਜੀ।
ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਚੱਲ ਰਹੇ ਆ?
ਇਹਨਾਂ ਦੇ ਵਿੱਚੋਂ ਜਿਹੜਾ ਸਨੀ ਚੌਹਾਨ ਆ, ਉਹਦੇ ਤੇ ਜਿਹੜਾ ਚੋਰੀ ਤੇ ਖੋਹ ਦੇ ਪਰਚੇ ਹੈਗੇ।
ਸਰ, ਕਿੰਨੇ ਟਾਈਮ ਦੇ ਵਿੱਚ ਜਿਹੜੀ ਇਹ ਘਟਨਾ ਜਿਹੜਾ ਹੈ ਆਪਣੇ ਪੇਸ਼ ਕੀਤਾ?
ਜੀ। ਇਹ 16 ਤਰੀਕ ਦੀ ਵਾਰਦਾਤ ਆ ਤੇ ਅਸੀਂ 17 ਦੀ ਸ਼ਾਮ ਤੱਕ ਅਸੀਂ ਇਹ ਬੰਦੇ ਟ੍ਰੇਸ ਕਰ ਲਏ ਸੀ।
ਤੇ ਸਰ, ਜਿਹੜੇ ਬੰਦੇ ਹੈਗੇ ਆ, ਇਹਨਾਂ ਦੇ ਚੋਰੀ ਜਿਵੇਂ ਤੇ ਚੋਰੀ ਦਾ ਪਰਚਾ ਹੈਗਾ ਜਾਂ ਕਿਤੇ ਇਸ ਤਰ੍ਹਾਂ ਪਹਿਲਾਂ ਵੀ ਕੋਈ ਗੱਡੀ ਦੇ ਖੋਹ ਵਗੈਰਾ ਕਿਤੇ ਕੀਤੀ ਹੈ ਕੋਈ ਇਸ ਤਰ੍ਹਾਂ ਆਇਆ?
ਨਹੀਂ, ਪਹਿਲਾਂ ਇਹਨਾਂ ਦਾ ਜਿਹੜਾ ਚੋਰੀ ਦਾ ਪਰਚਾ, ਮੋਬਾਈਲ ਖੋਹ ਦਾ ਪਰਚਾ ਇਹਦੇ ਵਿੱਚ ਸਨੀ ਚੌਹਾਨ ਤੇ ਜੋ ਸਾਡੇ ਤੱਕ ਹੁਣ ਤੱਕ ਤਫਤੀਸ਼ ਚ ਆਇਆ।
ਹਾਂਜੀ।
ਬਾਕੀ ਹੋਰ ਅਸੀਂ ਤਫਤੀਸ਼ ਕਰਾਂਗੇ, ਜਿੱਦਾਂ ਜਿੱਦਾਂ ਕੋਈ ਗੱਲ ਸਾਹਮਣੇ ਆਊਗੀ ਅਸੀਂ ਬਣਦੀ ਕਾਰਵਾਈ ਕੀਤੀ ਜਾਊਗੀ।
ਕੋਈ ਮਤਲਬ ਖੋਹ ਵਾਲੀ ਜਾਂ ਚੋਰੀ ਵਾਲੀ ਹਾਲੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸਾਹਮਣੇ ਆਈ ਹੈ?
ਫਿਲਹਾਲ ਸਨੀ ਚੌਹਾਨ ਤੇ ਇੱਕ ਪਰਚਾ ਆਇਡੈਂਟੀਫਾਈ ਹੋਇਆ ਤੇ ਬਾਕੀ ਰਾਹੁਲ ਤੇ ਪਰਮਿੰਦਰ ਦਾ ਅਸੀਂ ਆਇਡੈਂਟੀਫਾਈ ਕਰ ਰਹੇ।
ਮਤਲਬ ਰਿਕਾਰਡ ਤਾਂ ਇਹਨਾਂ ਦਾ ਕ੍ਰਿਮੀਨਲ ਹੀ ਹੈਗਾ ਜੀ।
ਜੀ, ਜੋ ਇਹਨਾਂ ਦਾ ਕੰਮ ਕਰਨ ਦਾ, ਵਾਰਦਾਤ ਕਰਨ ਦਾ ਜੋ ਤਰੀਕਾ ਸੀ, ਉਹ ਆਬਵੀਅਸ ਹੈ, ਬੜਾ ਕ੍ਰਿਮੀਨਲ ਸੀ।
ਉਹ ਕੀਤਾ ਥ੍ਰੀ ਵੀਲਰ ਸਰ ਕਿੱਥੋਂ ਰਿਕਵਰ ਹੋਇਆ?
ਇਹ ਸਾਨੂੰ ਬਸੰਤਪੁਰੇ ਦੇ ਲਾਗੇ ਜਿਹੜੀ ਉੱਥੇ ਉਗਾਣੀ ਵਾਲਾ ਜਿਹੜਾ ਪੁਲ ਆ, ਅਸੀਂ ਉਹਦੇ ਨੀਚੋਂ ਜਿਹੜਾ ਇਹਨਾਂ
ਸਰ, ਇੱਕ ਪਿਸਟਲ ਦੀ ਵੀ ਗੱਲ ਕਰ ਰਹੇ ਹਾਂ ਜੀ, ਉਹ ਵੀ ਰਿਕਵਰ ਹੋਈ?
ਜੀ, ਇਹਨਾਂ ਤੋਂ ਜੋ ਪਿਸਟਲ ਰਿਕਵਰ ਹੋਈ ਆ, ਉਹ ਮੈਂ ਦੱਸਣਾ ਚਾਹੁੰਦਾ ਕਿ ਉਹ ਏਅਰ ਪਿਸਟਲ ਆ। ਐਕਚੁਅਲੀ ਇਹ ਕੀ ਕਰਦੇ ਆ, ਇਹ ਏਅਰ ਪਿਸਟਲ ਟਾਈਪ ਜਿਹੜੇ ਆਪਣੇ ਕੋਲ ਜਿਹੜੇ ਵਾਰਦਾਤ ਕਰਨ ਵਾਲੇ ਉਹ ਰੱਖ ਲੈਂਦੇ ਆ। ਜਦੋਂ ਖੋਹਾਂ ਕਰਦੇ ਆ ਤਾਂ ਰਾਤ ਦੇ ਟਾਈਮ ਇਹ ਕਿਸੇ ਡਰਾਈਵਰ ਦੇ ਲਾ ਲਿਆ ਜਾਂ ਕਿਸੇ ਰਸਤੇ 'ਚ ਜਾਂਦੇ ਕਿਸੇ ਬੰਦੇ ਦੇ ਕੰਨ ਤੇ ਲਾ ਕੇ, ਕਿਉਂਕਿ ਰਾਤ ਦੇ ਸਮੇਂ ਉਸ ਬੰਦੇ ਦਾ ਡਰ ਇੰਨਾ ਕੁ ਹੁੰਦਾ ਕਿ ਉਹਨੂੰ ਇਹ ਆਇਡੈਂਟੀਫਾਈ ਕਰਨਾ ਮੁਸ਼ਕਲ ਹੋ ਜਾਂਦਾ ਕਿ ਜਿਹੜਾ ਪਿਸਟਲ ਸਹੀ ਹੈ ਜਾਂ ਅਸਲੀ ਹੈ ਜਾਂ ਨਕਲੀ ਹੈ।
ਸਰ, ਹੋਰ ਕੀ ਕੀ ਰਿਕਵਰ ਹੋਇਆ ਜੀ?
ਇਹਨਾਂ ਕੋਲੋਂ ਸਾਨੂੰ ਇੱਕ ਜਿਹੜਾ ਏਅਰ ਪਿਸਟਲ, ਇੱਕ ਉਸ ਮਦਈ ਦਾ ਖੋਇਆ ਹੋਇਆ ਮੋਬਾਈਲ ਤੇ ਇੱਕ ਉਹਦਾ ਆਟੋ, ਯਾਨੀ ਕਿ ਜੋ ਚੀਜ਼ਾਂ ਉਹਦੇ ਨਾਲ ਖੋਹ ਹੋਈਆਂ ਸੀ ਉਹ ਅਸੀਂ ਮੋਬਾਈਲ ਤੇ ਆਟੋ ਉਹ ਰਿਕਵਰ ਕਰ ਲਿਆ ਤੇ ਇਹਦੇ 'ਚ ਜਿਹੜੀ ਵਾਰਦਾਤ 'ਚ ਗੱਡੀ ਵਰਤੀ ਗਈ ਸੀ ਵੈਗਨਰ, ਉਹ ਵੀ ਅਸੀਂ ਰਿਕਵਰ ਕਰ ਲਈ ਤੇ ਇੱਕ ਏਅਰ ਪਿਸਟਲ ਰਿਕਵਰ ਕੀਤਾ ਜੀ।